ਹਰਿਆਣਾ ਜਿੰਦਾਬਾਦ, ਮਾਰਾ ਭਾਈਚਾਰਾ ਜਿੰਦਾਬਾਦ। ਕਿਉਂਕਿ ਹਰਿਆਣੇ ਵਾਲਿਆਂ ਦੇ ਨਾਲ ਸਦੀਆਂ ਤੋਂ ਸਾਡਾ ਹੁੱਕਾ ਪਾਣੀ ਸਾਂਝਾ ਹੈ। ਉਹ ਕਿਵੇਂ? ਹਰਿਆਣੇ ਵਾਲੇ ਅੰਦੋਲਨ ਦੇ ਵਿੱਚ ਹੁੱਕੇ ਆਪਦੇ ਨਾਲ ਲੈ ਕੇ ਗਏ ਸੀ ਤੇ ਸਾਡੇ ਪੰਜਾਬੀ ਗੱਭਰੂਆਂ ਨੇ ਉਹਨਾਂ ਹੁੱਕਿਆਂ ਦੇ ਵਿੱਚ ਗਰਮ ਪਾਣੀ ਪਾਇਆ ਸੀ। ਹੋ ਗਿਆ ਨਾ ਹੁੱਕਾ ਪਾਣੀ ਸਾਂਝਾ। ਪਰ ਇਸ ਸਾਂਝ ਦੀ ਗੱਲ, ਇਸ ਮਿਲਾਪ ਦੀ ਗੱਲ, ਇਸ ਭਾਈਚਾਰੇ ਦੀ ਗੱਲ ਇਹ ਗੋਦੀ ਮੀਡੀਆ ਤੁਹਾਨੂੰ ਨਹੀਂ ਦਿਖਾਉਂਦਾ। ਇਹ ਗੋਦੀ ਮੀਡੀਆ ਨਹੀਂ ਕਰੇਗਾ, ਕਿਉਂਕਿ ਗੋਦੀ ਮੀਡੀਆ ਝੂਠ ਬੋਲਦਾ, ਕਿਉਂਕਿ ਗੋਦੀ ਮੀਡੀਆ ਝੂਠ ਬੋਲਦਾ। ਸਾਥੀਓ, ਇਸ ਅੰਦੋਲਨ ਦੇ ਵਿੱਚ ਸਾਡੇ ਪੰਜਾਬੀਆਂ ਦੀ ਛਵੀ ਬੜੀ ਕਮਾਲ ਦੀ ਉੱਭਰ ਕੇ ਸਾਹਮਣੇ ਆਈ ਹੈ। ਸਾਡੀ ਪੱਗ ਦਾ ਤੁਰਲਾ ਬੜਾ ਉੱਚਾ ਹੋਇਆ ਹੈ। ਉਹ ਕਿਵੇਂ? ਇੱਕ ਦਿਨ ਦੀ ਗੱਲ ਆ, ਮੈਂ ਨਾ ਉਹਨਾਂ ਨੇ ਨਾ ਅੱਗੇ ਜਾਣਾ ਸੀਗਾ, ਡਿਊਟੀ ਤੇ ਅੱਗੇ ਜਾਣਾ ਸੀ, ਪਰ ਵਿਚਾਰੀਆਂ ਡਰਦੀਆਂ ਅੱਗੇ ਨਹੀਂ ਸੀ ਲੰਘ ਰਹੀਆਂ। ਉਹ ਹੌਸਲਾ ਜਿਹਾ ਕਰਕੇ ਕਦੇ ਗਾਂਹ ਨੂੰ ਜਾਣ, ਫੇਰ ਡਰ ਕੇ ਪਿੱਛੇ ਮੁੜਿਓ, ਹੌਸਲਾ ਜਿਹਾ ਕਰਕੇ ਅੱਗੇ ਜਾਣ, ਫੇਰ ਡਰ ਕੇ ਪਿੱਛੇ ਮੁੜਿਓ। ਕੁਦਰਤੀ ਮੇਰਾ ਧਿਆਨ ਉਹਨਾਂ ਸਾਹਮਣੇ ਸਰਦਾਰ ਲੜਕੇ ਚਿੜੀ ਬੱਲਾ ਖੇਡ ਰਹੇ हैं। भैया, भैया, हमें ये सरदार लोग बड़े खतरनाक होते हैं। भैया, प्लीज हमें जाने दो भैया। हमारे टीवी वाले कहते हैं कि इनकी पगड़ी से हमारी टोपी को खतरा है। भैया, प्लीज भैया, प्लीज हमें जाने दो भैया, प्लीज भैया। ਦੇਵ ਨੇ ਉਹਨਾਂ ਕੁੜੀਆਂ ਨੂੰ ਬੜੇ ਪਿਆਰ ਨਾਲ ਸਮਝਾਇਆ। ਉਹਨਾਂ ਨੂੰ ਆਖਿਆ, ਉਹ ਕਮਲੀਓ, ਤੁਸੀਂ ਡਰੀ ਕਾਹਤੋਂ ਜਾਂਦੇ ਆ? ਤੁਹਾਨੂੰ ਪਤਾ ਹੈ, ਜੇ ਭਾਰਤ ਇੱਕ ਮੁੰਦਰੀ ਹੈ ਨਾ, ਤਾਂ ਪੰਜਾਬ ਉਸ ਮੁੰਦਰੀ 'ਚ ਪਾਇਆ ਬਹੁਤ ਖੂਬਸੂਰਤ ਨਾਗ ਹੈ, ਨਾਗ। ਤੁਹਾਨੂੰ ਪਤਾ ਜਦੋਂ ਮਾਤਾ ਸੀਤਾ ਨੂੰ ਬਨਵਾਸ ਮਿਲਿਆ ਸੀ, ਉਹ ਕਿੱਥੇ ਗਏ ਸੀ? ਇੱਥੇ ਸਾਡੇ ਪੰਜਾਬ ਦੇ ਜੰਗਲਾਂ 'ਚ ਆਏ ਸੀ, ਅੰਮ੍ਰਿਤਸਰ ਵਿੱਚ। ਭਾਈ ਮਰਦਾਨਾ ਬਾਬੇ ਨਾਨਕ ਦੇ ਨਾਲ ਸਾਰੀ ਉਮਰ ਰਿਹਾ ਸੀ। ਰਾਜ ਗੁਰੂ ਸੁਖਦੇਵ ਮਰਦੇ ਦਮ ਤੱਕ ਭਗਤ ਸਿੰਘ ਦੇ ਨਾਲ ਫਾਂਸੀ ਦੇ ਤਖਤੇ ਤੱਕ ਰਿਹਾ। ਹਿੰਦੂ, ਮੁਸਲਮ ਤੇ ਸਿੱਖਾਂ ਦੇ ਨਾਲ ਤਾਂ ਸਾਡਾ ਨੌ ਮਾਸ ਦਾ ਰਿਸ਼ਤਾ। ਕਮਲੀਓ, ਤੁਸੀਂ ਡਰੀ ਕਾਹਤੋਂ ਜਾਂਦੇ ਹੈ? ਆ ਜਾਓ, ਆ ਜਾਓ, ਆ ਜਾਓ, ਆ ਜਾਓ, ਤੁਸੀਂ ਲੰਘ ਜਾਓ। ਉਹ ਪਿੰਦਰ, ਉਹ ਪਰੇ ਹੋ ਜਾਓ ਯਾਰ, ਉਹ ਫੇਰ ਖੇਡ ਲਿਓ ਯਾਰ। ਉਹ ਲੰਘ ਜਾਣ ਦੋ ਵਿਚਾਰੀਆਂ ਕੁੜੀਆਂ ਨੂੰ ਯਾਰ। ਆਹੋ, ਫੇਰ ਖੇਡ ਲਿਓ, ਲੰਘ ਜਾਣ ਦੋ ਕੁੜੀਆਂ। ਉਹ ਮੰਨੀ ਦੀ ਹੁੰਦੀ ਆ ਯਾਰ, ਫੇਰ ਖੇਡ ਲਿਓ।